ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਸੋ ਪਹਿਲਾਂ ਵਾਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਆਪਾਂ ਤੁਹਾਨੂੰ ਦੱਸ ਦਈਏ ਕਿ ਨਵੀਂ ਦੀ ਹਸਪੀਟਲ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ ਜੀ, 'ਚ ਨਵੀਂ ਨੂੰ ਮਿਲਣ ਲਈ, ਉਹਨਾਂ ਉਸਦੀ ਬੇਟੀ ਨੂੰ ਮਿਲਣ ਲਈ ਦੇਵਗਨ ਫੈਮਿਲੀ ਤੇ ਰੋਜੀ ਤੇ ਗੁਰਪ੍ਰੀਤ ਵੀਰ ਜੀ ਗਏ ਸੀ, ਹਨਾ। ਸੋ ਉਹਨਾਂ ਨੇ ਬੇਟੀ ਨੂੰ ਚੱਕਿਆ ਤੇ ਬਹੁਤ ਸਾਰਾ ਆਸ਼ੀਰਵਾਦ ਤੇ ਪਿਆਰ ਦਿੱਤਾ, ਹਨਾ। ਤੇ ਉਹਨਾਂ ਨੇ ਬਹੁਤ ਹੀ ਵਧੀਆ ਗੱਲ ਕਹੀ ਹੈ ਕਿ ਪੁੱਤ ਵਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਹਨਾ। ਪਰਮਾਤਮਾ ਹਰ ਇੱਕ ਘਰ ਵਿੱਚ ਧੀ ਦੇਵੇ। ਸੋ ਪੁੱਤਾਂ ਨੂੰ ਆਪਾਂ ਕੋਈ ਮਾੜਾ ਚੰਗਾ ਨਹੀਂ ਕਹਿ ਰਹੇ ਇਸ ਵੀਡੀਓ ਦੇ ਵਿੱਚ। ਪੁੱਤ ਵੀ ਓਨੇ ਹੀ ਹੁੰਦੇ, ਧੀਆਂ ਵੀ ਹੁੰਦੀਆਂ, ਪਰ ਜੇ ਆਪਾਂ ਧੀਆਂ ਦੀ ਗੱਲ ਕਰੀਏ, ਉਹ ਕਿਤੇ ਨਾ ਕਿਤੇ ਪੁੱਤਾਂ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੀ ਕਰਦੀਆਂ ਹੁੰਦੀਆਂ ਨਾ ਆਪਣੇ ਮਾਂ-ਬਾਪ ਦਾ। ਸੋ ਸਾਰੇ ਜਾਣੇ ਨਵੀਂ ਗੁਰੀ ਨੂੰ ਚੈਨਲ ਸਬਸਕ੍ਰਾਈਬ ਕਰਿਓ ਤੇ ਉਹਨਾਂ ਦੀਆਂ ਵੀਡੀਓਜ਼ ਨੂੰ ਦੇਖਿਓ ਤੇ ਮੁਬਾਰਕਬਾਦ ਦਿਓ ਉਹਨਾਂ ਨੂੰ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਸਾਰਿਆਂ ਦਾ ਭੈਣ ਨੇ, ਨਵੀਂ ਭੈਣ ਨੇ ਦਿਲ ਤੋਂ ਧੰਨਵਾਦ ਕੀਤਾ। ਉਹ ਹਜੇ ਫੋਨ ਤੋਂ ਦੂਰ ਨੇ, ਜਦ ਉਹ ਮਤਲਬ ਕਿ ਪੂਰੀ ਤਰ੍ਹਾਂ ਠੀਕ ਹੋ ਜਾਣਗੇ, ਫਿਰ ਆਪਣੇ ਸਾਹਮਣੇ ਉਹ ਵੀਡੀਓਜ਼ ਲੈ ਕੇ ਆਉਣਗੇ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।